ਮੈਂ ਸ਼ਾਇਰ ਕਿਉਂ ਬਣਿਆ? ਮੈਂ ਸ਼ਾਇਰ ਕਿਉਂ ਬਣਿਆ? ਮੈਨੂੰ ਸ਼ਾਇਰੀ ਦਾ ਨਹੀਂ ਸ਼ੌਕ ਸੀ, ਮੈਨੂੰ ਘਰ ਵਿੱਚ ਨਹੀਂ ਕੋਈ ਔਖ ਸੀ। ਮੈਨੂੰ ਝੂਠ ਧੋਖਿਆਂ ਨੇ ਸ਼ਾਇਰ ਬਣਾ ਦਿੱਤਾ। ਹੱਕਾਂ ਲਈ ਲੜਦੇ ਲੋਕਾਂ ਨੇ ਮੇਰੇ ਤੋਂ ਲਿਖਾ ਦਿੱਤਾ। ਮਾਂ ਬੋਲੀ ਨੇ ਲਿਖਣਾ ਸਿਖਾ ਦਿੱਤਾ। ਘਰ ਦੇ ਕਲੇਸ਼ਾਂ ਨੇ ਕਈ ਘਰਾਂ ਨੂੰ ਮਿਟਾ ਦਿੱਤਾ। ਨਸ਼ਿਆਂ ਨੇ ਪੱਕਦੀ ਰੋਟੀ ਵਾਲਾ, ਨਸ਼ਿਆਂ ਨੇ ਪੱਕਦੀ ਰੋਟੀ ਵਾਲਾ ਚੁੱਲ੍ਹਾ ਬਣਾ ਸੁਆਹ ਦਿੱਤਾ। ਜ਼ਮੀਨਾਂ ਦੀਆਂ ਵੰਡੀਆਂ ਨੇ, ਜ਼ਮੀਨਾਂ ਦੀਆਂ ਵੰਡੀਆਂ ਨੇ ਭਰਾ ਭਰਾ ਨੂੰ ਲੜਾ ਦਿੱਤਾ। ਦਾਜ ਨੇ, ਦਾਜ ਨੇ ਕਈ ਧੀਆਂ ਜਿਉਂਦੀਆਂ ਨੂੰ ਸੜਾ ਦਿੱਤਾ। ਵਿਦੇਸ਼ਾਂ ਵਿੱਚ ਡੌਂਕੀ ਨੇ, ਵਿਦੇਸ਼ਾਂ ਵਿੱਚ ਡੌਂਕੀ ਨੇ ਕਈਆਂ ਨੂੰ ਮਰਵਾ ਦਿੱਤਾ। ਨਾ ਸਾਂਭਣ ਦੇ ਰੀਤੀ ਰਿਵਾਜ ਇਹੋ ਜਿਹੇ ਚੱਲੇ, ਨਾ ਸਾਂਭਣ ਦੇ ਰੀਤੀ ਰਿਵਾਜ ਇਹੋ ਜਿਹੇ ਚੱਲੇ, ਬੁੱਢੇ ਮਾਂ ਬਾਪ ਨੂੰ ਘਰੋਂ ਕਢਾ ਦਿੱਤਾ। ਮਨੁੱਖ ਮਨੁੱਖ ਵਿੱਚ ਈਰਖਾ ਐਨੀ ਵਧ ਗਈ, ਮਨੁੱਖ ਮਨੁੱਖ ਵਿੱਚ ਈਰਖਾ ਐਨੀ ਵਧ ਗਈ, ਨਫ਼ਰਤਾਂ ਨਾਲ ਨਫ਼ਰਤੀ ਸਭ ਨੂੰ ਬਣਾ ਦਿੱਤਾ। ਇਸ ਤੋਂ ਵੱਧ, ਇਸ ਤੋਂ ਵੱਧ ਮੈਂ ਕੁਝ ਨਹੀਂ ਲਿਖਣਾ। ਮੇਰੀ ਸ਼ਾਇਰੀ ਨੇ ਮੈਨੂੰ ਆਹ ਦਿੱਤਾ, ਮੇਰੀ ਸ਼ਾਇਰੀ ਨੇ ਮੈਨੂੰ ਆਹ ਦਿੱਤਾ, ਮੇਰੀ ਸ਼ਾਇਰੀ ਨੇ ਮੈਨੂੰ ਆਹ ਦਿੱਤਾ।